ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ Lakhvir Kailay। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਵਾਲੇ ਹਾਂ ਇੱਕ ਟੌਪਿਕ ਦੇ ਉੱਪਰ। ਉਹ ਟੌਪਿਕ ਦੋਸਤੋ ਕੀ ਹੈ ਕਿ ਕਈ ਵਾਰ ਜਦੋਂ ਅਸੀਂ S B C alkaline drop ਦੀ ਕਿਸੇ ਨੂੰ ਪਲਾਨ ਪ੍ਰੈਜੈਂਟੇਸ਼ਨ ਕਰਦੇ ਹਾਂ, ਸਾਹਮਣੇ ਵਾਲੇ ਦੋਸਤ ਕੋਈ ਨੈਗੇਟਿਵ ਗੱਲ ਕਰਦੇ ਆ, ਕੋਈ ਨੈਗੇਟਿਵ ਕੁਐਸਚਨ ਕਰ ਦਿੰਦੇ ਆ, ਹਨਾ, ਜਾਂ ਗੱਲ ਕਰਦੇ ਆ ਕਿ ਮੈਨੂੰ ਬਹੁਤ ਸਾਰੀ ਨੌਲੇਜ ਹੈਗੀ ਇਸ ਪ੍ਰੋਡਕਟ ਦੀ, ਮੈਨੂੰ ਬਹੁਤ ਸਾਰਾ ਗਿਆਨ ਹੈ ਮੇਰੇ ਕੋਲ, ਮੈਂ ਇਹਦੇ ਉੱਪਰ ਬਹੁਤ ਸਟੱਡੀ ਕੀਤੀ ਹੋਈ ਆ, ਮੈਂ ਮਾਸਟਰਮਾਈਂਡ ਆ, ਮੈਂ ਜੀਨੀਅਸ ਆ। ਤਾਂ ਦੋਸਤੋ, ਸਭ ਤੋਂ ਪਹਿਲਾਂ ਕਿਸੇ ਵੀ ਪਰਸਨ ਨੂੰ S B C alkaline drop ਦੀ ਪ੍ਰੈਜੈਂਟੇਸ਼ਨ ਦੇਣ ਤੋਂ ਪਹਿਲਾਂ ਉਹਨੂੰ ਇੱਕ ਸਵਾਲ ਜ਼ਰੂਰ ਪੁੱਛਿਆ ਕਰੋ ਕਿ ਸਰ, ਤੁਹਾਡੇ ਕੋਲ ਦੋ ਆਪਸ਼ਨਾਂ ਹੋਣ ਪਾਣੀ ਦੇ ਲਈ, ਤੁਹਾਨੂੰ ਪਿਆਸ ਲੱਗੀ ਆ, ਤੁਹਾਡੇ ਕੋਲ ਦੋ ਆਪਸ਼ਨਾਂ ਹੋਣ, ਇੱਕ ਤਲਾਬ ਦਾ ਖੜਾ ਹੋਇਆ ਪਾਣੀ, ਇੱਕ ਝਰਨੇ ਤੇ ਚਸ਼ਮਿਆਂ ਦਾ ਵਗਦਾ ਹੋਇਆ ਤਾਜ਼ਾ ਪਾਣੀ, ਤੁਸੀਂ ਦੋਨਾਂ ਵਿੱਚੋਂ ਕਿਹੜਾ ਪਾਣੀ ਪੀਣਾ ਪਸੰਦ ਕਰੋਗੇ? ਜੇ ਤਾਂ ਉਹਨਾਂ ਦਾ ਦੂਸਰਾ ਆਨਸਰ ਹੋਇਆ ਕਿ ਝਰਨਿਆਂ ਤੇ ਚਸ਼ਮਿਆਂ ਦਾ ਤਾਜ਼ਾ ਪਾਣੀ ਪੀਣਾ ਚਾਹੀਦਾ ਆ, ਉਹਨਾਂ ਦੇ ਨਾਲ ਗੱਲ ਨੂੰ ਅੱਗੇ ਵਧਾਓ, ਅੱਗੇ ਵਧਾਓ, ਉਹਦੀ ਪ੍ਰੈਜੈਂਟੇਸ਼ਨ ਦਿਓ, ਉਹ ਪ੍ਰੋਡਕਟ ਨੂੰ ਸਮਝਣਗੇ, ਉਹਨੂੰ ਜਾਣਨਗੇ ਔਰ ਡੈਫੀਨੇਟਲੀ ਤੁਹਾਡਾ ਪ੍ਰੋਡਕਟ ਯੂਜ਼ ਵੀ ਕਰਨਗੇ। ਔਰ ਦੂਸਰੀ ਚੀਜ਼ ਦੋਸਤੋ, ਕਈ ਵਾਰ ਇਦਾਂ ਦੇ ਦੋਸਤਾਂ ਨੂੰ ਮਿਲਦੇ ਆ, ਉਹ ਗੱਲ ਬੋਲਦੇ ਕਿ ਮੇਰੇ ਕੋਲ ਬਹੁਤ ਨੌਲੇਜ ਆ, ਗਿਆਨ ਆ, ਮੈਂ ਇਹਦੇ ਉੱਪਰ ਬਹੁਤ ਸਾਰੀ ਰਿਸਰਚ ਕੀਤੀ ਹੋਈ ਆ। ਐਕਚੁਅਲ ਦੇ ਵਿੱਚ ਦੋਸਤੋ, ਜਿਨ੍ਹਾਂ ਨੇ ਉਹ ਵਾਲੀ ਰਿਸਰਚ ਕੀਤੀ ਹੋਈ, ਐਕਚੁਅਲ ਦੇ ਵਿੱਚ ਉਹਨਾਂ ਨੇ YouTube ਦੇ ਉੱਪਰ ਜਾ ਕੇ ਕੁਝ ਵੀਡੀਓਜ਼ ਦੇਖੀਆਂ ਆ। ਉਹਨੂੰ ਰਿਸਰਚ ਨਹੀਂ ਕਹਿੰਦੇ, ਉਹਨੂੰ ਸਰਚ ਕਹਿੰਦੇ ਆ। ਜਿਨ੍ਹਾਂ ਨੇ ਦੋਸਤੋ ਇਹ ਵਾਲਾ ਪ੍ਰੋਡਕਟ ਤਿਆਰ ਕੀਤਾ ਹੋਇਆ ਆ S B C alkaline drops, ਉਹਦੀ ਰਿਸਰਚ ਜੋ ਹੈ ਗਵਰਨਮੈਂਟ ਆਫ ਇੰਡੀਆ ਕੋਲ ਜੋ ਵੀ ਸਾਨੂੰ ਲੀਗਲ ਚੀਜ਼ ਚਾਹੀਦੀਆਂ, ਜੋ ਸਾਨੂੰ ਲੀਗਲ ਸਰਟੀਫਿਕੇਟ ਚਾਹੀਦੇ ਹੈਗੇ ਕਹਿੰਦੇ ਮੈਨੂਫੈਕਚਰਿੰਗ ਯੂਨਿਟਸ ਦੇ ਲਈ, ਉਹ ਸਾਰੇ ਅਸੀਂ ਪਹਿਲੇ ਦਿਨ ਤੋਂ ਨਾਲ ਲੈ ਕੇ ਚੱਲੇ ਹੋਏ ਹਾਂ, ਜਿੱਦਾਂ ਕਿ F S S A I, G M P certification, kosher the certification. ਇਸ ਤੋਂ ਇਲਾਵਾ ਦੋਸਤੋ ਆਪਾਂ ਗੱਲ ਕਰੀਏ N I S O certified product, H A C C P the certification, ਸਾਰੇ ਲੀਗਲ ਡਾਕੂਮੈਂਟਸ, ਸਾਰੀ ਸਰਟੀਫਿਕੇਸ਼ਨ ਅਸੀਂ ਪ੍ਰੋਡਕਟ ਦੀਆਂ ਪਹਿਲੇ ਦਿਨ ਤੋਂ ਨਾਲ ਲੈ ਕੇ ਚੱਲੇ ਹੋਏ ਹਾਂ। ਫਿਰ ਵੀ ਕਈ ਦੋਸਤ ਮਿਲਦੇ ਆ ਕਿ ਨਹੀਂ ਨਹੀਂ, ਮੈਂ ਇਹਦੇ ਉੱਪਰ ਬਹੁਤ ਸਾਰਾ ਰਿਸਰਚ ਕੀਤੀ ਆ, ਮੈਨੂੰ ਬਹੁਤ ਨੌਲੇਜ ਆ ਪਾਣੀ ਦੇ ਬਾਰੇ। ਐਕਚੁਅਲ ਦੇ ਵਿੱਚ ਦੋਸਤੋ ਉਹਨਾਂ ਦੀ ਰਿਸਰਚ ਕਿੱਦਾਂ ਦੀ ਹੁੰਦੀ ਆ, ਮੈਂ ਆਪਣੀ ਇੱਕ ਸਟੋਰੀ ਦੇ ਨਾਲ ਕਲੀਅਰ ਕਰਦਾ ਹਾਂ। ਕਿਸੇ ਸ਼ਖਸ ਨੇ ਇਦਾਂ ਹੀ ਇੱਕ ਰਿਸਰਚ ਕੀਤੀ ਜਿੱਦਾਂ ਦੇ ਲੋਕ ਸਾਨੂੰ ਮਾਰਕੀਟ ਦੇ ਵਿੱਚ ਮਿਲਦੇ ਆ। ਉਹ ਰਿਸਰਚ ਕਿੱਦਾਂ ਦੀ ਕੀਤੀ? ਉਹਨੇ ਇੱਕ ਨਾ ਭੂੰਡ ਨੂੰ ਲਿਆ, ਉਸ ਭੂੰਡ ਦੀਆਂ ਚਾਰ ਲੱਤਾਂ ਸੀ, ਉਹਨੇ ਉਸ ਭੂੰਡ ਨੂੰ ਜ਼ਮੀਨ ਤੇ ਰੱਖਿਆ, ਕਹਿੰਦਾ ਰਨ ਰਨ, ਭੂੰਡ ਨੇ ਚੱਲਣਾ ਸ਼ੁਰੂ ਕਰ ਦਿੱਤਾ। ਉਹਦੀ ਰਿਸਰਚ ਦੇ ਵਿੱਚ ਉਹਨੇ ਭੂੰਡ ਦੀਆਂ ਚਾਰਾਂ ਦੇ ਵਿੱਚੋਂ ਇੱਕ ਲੱਤ ਨੂੰ ਤੋੜ ਦਿੱਤਾ, ਲੱਤਾਂ ਤਿੰਨ ਰਹਿ ਗਈਆਂ। ਉਹਨੇ ਜ਼ਮੀਨ ਤੇ ਰੱਖਿਆ ਭੂੰਡ ਨੂੰ, ਕਹਿੰਦਾ ਰਨ ਰਨ, ਭੂੰਡ ਨੇ ਫਿਰ ਵੀ ਥੋੜਾ ਜਿਹਾ ਔਖਾ ਹੋ ਕੇ ਚੱਲਣਾ ਸ਼ੁਰੂ ਕਰ ਦਿੱਤਾ। ਉਹਨੇ ਭੂੰਡ ਦੀਆਂ ਤਿੰਨਾਂ ਦੇ ਵਿੱਚੋਂ ਇੱਕ ਲੱਤ ਹੋਰ ਤੋੜ ਦਿੱਤੀ, ਦੋ ਲੱਤਾਂ ਦੇ ਨਾਲ ਜ਼ਮੀਨ ਤੇ ਰੱਖਿਆ ਭੂੰਡ ਨੂੰ, ਕਹਿੰਦਾ ਰਨ ਰਨ, ਭੂੰਡ ਨੇ ਲੰਗੜਾਉਂਦੇ ਹੋਏ ਬੜੇ ਮੁਸ਼ਕਲ ਦੇ ਨਾਲ ਚੱਲਣਾ ਸ਼ੁਰੂ ਕਰ ਦਿੱਤਾ। ਕਹਿੰਦਾ ਵੈਰੀ ਗੁੱਡ, ਮੇਰੀ ਰਿਸਰਚ ਕਾਮਯਾਬ ਹੋ ਰਹੀ ਆ। ਉਹਨੇ ਦੋਸਤੋ ਥੋੜੀ ਦੇਰ ਬਾਅਦ ਉਹਨਾਂ ਦੋਵਾਂ ਦੇ ਵਿੱਚੋਂ ਇੱਕ ਲੱਤ ਜਿਹੜੀ ਸੀ ਉਹਨੂੰ ਵੀ ਤੋੜ ਦਿੱਤਾ, ਇੱਕ ਲੱਤ ਰਹਿ ਗਈ ਭੂੰਡ ਦੇ। ਭੂੰਡ ਨੂੰ ਜ਼ਮੀਨ ਤੇ ਰੱਖਿਆ, ਕਹਿੰਦਾ ਰਨ ਰਨ, ਭੂੰਡ ਨੇ ਬਹੁਤ ਮੁਸ਼ਕਲ ਦੇ ਨਾਲ ਰੇਂਗਦੇ ਹੋਏ ਜ਼ਮੀਨ ਤੇ ਚੱਲਣਾ ਸ਼ੁਰੂ ਕਰ ਦਿੱਤਾ। ਕਹਿੰਦਾ ਵੈਰੀ ਗੁੱਡ, ਸਕਸੈਸ ਹੋ ਰਹੀ ਆ, ਮੇਰੀ ਜਿਹੜੀ ਰਿਸਰਚ ਸੀ ਉਹ ਕਾਮਯਾਬੀ ਵੱਲ ਅੱਗੇ ਵਧਦੀ ਪਈ ਆ। ਉਹਨੇ ਦੋਸਤੋ ਕੀ ਕੀਤਾ, ਥੋੜੀ ਦੇਰ ਬਾਅਦ ਜਿਹੜੀ ਇੱਕ ਲੱਤ ਬਚੀ ਸੀ ਉਹਨੂੰ ਵੀ ਤੋੜ ਦਿੱਤਾ। ਉਹਨੂੰ ਤੋੜ ਕੇ ਜ਼ਮੀਨ ਤੇ ਜਿੱਦਾਂ ਹੀ ਭੂੰਡ ਨੂੰ ਰੱਖਿਆ, ਕਹਿੰਦਾ ਰਨ ਰਨ, ਭੂੰਡ ਬਿਲਕੁਲ ਨਹੀਂ ਚੱਲਿਆ।
ਥੋੜੀ ਦੇਰ ਬਾਅਦ ਥੋੜੀ ਉੱਚੀ ਆਵਾਜ਼ 'ਚ ਗੱਲ ਬੋਲੀ, ਕਹਿੰਦਾ ਰਨ ਰਨ, ਭੂੰਡ ਬਿਲਕੁਲ ਨਹੀਂ ਚੱਲਿਆ। ਤੀਸਰੀ ਵਾਰ ਥੋੜਾ ਹੋਰ ਉੱਚੀ ਆਵਾਜ਼ 'ਚ ਗੱਲ ਕੀਤੀ, ਕਹਿੰਦਾ ਰਨ ਰਨ, ਭੂੰਡ ਬਿਲਕੁਲ ਨਹੀਂ ਚੱਲਿਆ। ਕਹਿੰਦਾ ਵੈਰੀ ਗੁੱਡ, ਮੇਰੀ ਰਿਸਰਚ ਕਾਮਯਾਬ ਹੋਈ। ਕਹਿੰਦਾ ਮੇਰੀ ਰਿਸਰਚ ਇਹ ਕਹਿੰਦੀ ਆ ਕਿ ਜਦੋਂ ਵੀ ਕਿਸੇ ਭੂੰਡ ਦੀਆਂ ਸਾਰੀਆਂ ਲੱਤਾਂ ਤੋੜ ਦਿੱਤੀਆਂ ਜਾਣ, ਉਹਨੂੰ ਸੁਣਾਈ ਦੇਣਾ ਬੰਦ ਹੋ ਜਾਂਦਾ ਆ, ਉਹਨੂੰ ਸੁਣਨਾ ਬੰਦ ਹੋ ਜਾਂਦਾ ਆ। ਸੋ ਦੋਸਤੋ, ਇਹੋ ਜਿਹੇ ਲੋਕ ਸਾਨੂੰ ਮਿਲਣਗੇ ਮਾਰਕੀਟ ਦੇ ਵਿੱਚ ਜਿਨ੍ਹਾਂ ਨੇ ਇਹੋ ਜਿਹੀਆਂ ਰਿਸਰਚਾਂ ਕੀਤੀਆਂ ਹੋਈਆਂ, ਇਹੋ ਜਿਹੀਆਂ ਸਰਚਾਂ ਕੀਤੀਆਂ ਹੋਈਆਂ ਆ। ਉਹਨਾਂ ਤੋਂ ਤੁਸੀਂ ਆਪਣਾ ਮਾਈਂਡਸੈਟ ਖਰਾਬ ਨਹੀਂ ਕਰਨਾ। ਇਹੋ ਜਿਹੇ ਲੋਕਾਂ ਦੀ ਜਦੋਂ ਵੀ ਤੁਸੀਂ ਗੱਲ ਕਿਤੇ ਸੁਣਦੇ ਹੋ ਤਾਂ ਇਸ ਸਟੋਰੀ ਨੂੰ ਯਾਦ ਕਰ ਲੈਣਾ ਕਿ ਉਹਨਾਂ ਦੀ ਰਿਸਰਚ ਕਿਹੋ ਜਿਹੀ ਹੁੰਦੀ ਆ। ਐਕਚੁਅਲ ਦੇ ਵਿੱਚ ਪਤਾ ਉਹਨਾਂ ਨੂੰ ਇੰਨਾ ਵੀ ਨਹੀਂ ਹੁੰਦਾ ਕਿ ਟੀ ਡੀ ਐਸ ਕੀ ਹੁੰਦਾ ਆ, ਪੀ ਐਚ ਕੀ ਹੁੰਦਾ ਆ, ਓ ਆਰ ਪੀ ਕੀ ਹੁੰਦੀ ਆ, ਮਾਈਕਰੋ ਕਲਸਟਰਿੰਗ ਕੀ ਹੁੰਦੀ ਆ, ਐਂਟੀਆਕਸੀਡੈਂਟਸ ਕੀ ਹੁੰਦੇ ਹੈਗੇ ਆ। ਉਹਨਾਂ ਨੇ ਸਰਚ ਕੁਝ ਵੀ ਨਹੀਂ ਦੋਸਤੋ ਕੀਤਾ। ਐਕਚੁਅਲ ਦੇ ਵਿੱਚ ਅਧੂਰੀ ਜਾਣਕਾਰੀ ਦੇ ਕਰਕੇ ਉਹ ਨੈਗੇਟਿਵ ਡਿਸਕਸ਼ਨਸ ਕਰਦੇ ਆ। ਆਪਣਾ ਮਾਈਂਡਸੈਟ ਨੂੰ ਦੋਸਤੋ ਪੋਜ਼ਿਟਿਵ ਰੱਖਣਾ ਆ, ਆਪਣੇ ਮਿਸ਼ਨ ਨੂੰ, ਆਪਣੇ ਗੋਲਸ ਨੂੰ, ਟਾਰਗੇਟਸ ਨੂੰ ਜ਼ਿੰਦਗੀ ਦੇ ਵਿੱਚ ਅੱਗੇ ਵਧਦੇ ਹੋਏ ਦੋਸਤੋ ਆਪਾਂ ਅਚੀਵ ਕਰਦੇ ਜਾਣਾ ਆ। ਸੋ ਬਹੁਤ ਸਾਰਾ ਧੰਨਵਾਦ।